ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਪਾਤਸ਼ਾਹੀ ਨੌਵੀਂ ਲੇਹਲ ਕਲਾਂ ਸੰਗਰੂਰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਪੋਹ ਦੇ ਸਮੁੱਚੇ ਸ਼ਹੀਦਾਂ ਨੂੰ ਸਮਰਪਿਤ ਧੰਨ ਮਾਂ ਗੁਜਰ ਕੌਰ। ਹਰ ਸਾਲ ਹੀ ਬੱਚਿਆਂ ਦੇ ਜਿਵੇਂ ਧਾਰਮਿਕ ਪ੍ਰੀਖਿਆ ਅਸੀਂ ਲੈਂਦੇ ਹਾਂ, ਐਤਕੀ ਵੀ ਸਮੁੱਚੇ ਪ੍ਰਬੰਧਕਾਂ ਨਾਲ ਰਲ ਮਿਲ ਕੇ, ਸੰਗਤਾਂ ਨਾਲ ਰਲ ਮਿਲ ਕੇ ਬੱਚਿਆਂ ਦੀ ਜਿਹੜੀ ਧਾਰਮਿਕ ਪ੍ਰੀਖਿਆ ਲਈ ਗਈ ਇੱਕੀ ਦਸੰਬਰ। ਇਸ ਪ੍ਰੀਖਿਆ ਦੇ ਵਿੱਚ ਜਿਵੇਂ ਗੁਰੂ ਨਾਨਕ ਅਕੈਡਮੀ ਲੇਹਲ ਕਲਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੇਹਲ ਕਲਾਂ ਅਤੇ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਸਕੂਲ ਅਤੇ ਹੋਰ ਪ੍ਰਾਇਮਰੀ ਸਕੂਲ, ਹੋਰ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਭਾਗ ਲਿਆ। ਇਹ ਪ੍ਰੀਖਿਆ ਦੇ ਵਿੱਚ ਬਹੁਤ ਸਾਰੇ ਬੱਚੇ, ਲਗਭਗ ਤਿੰਨ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ ਅਤੇ ਸਾਹਿਬਜ਼ਾਦਿਆਂ ਬਾਰੇ ਬੱਚਿਆਂ ਨੂੰ ਹੋਰ ਪੇਪਰਾਂ ਦੇ ਵਿੱਚ ਬਹੁਤ ਕੁਐਸਚਨ ਪੁੱਛੇ ਗਏ, ਪੇਪਰ ਰਿਟਨ ਪੇਪਰ ਹੋਇਆ। ਇਸ ਦੇ ਵਿੱਚ ਜਿਵੇਂ ਗੁਰਬਾਣੀ ਕੰਠ ਮੁਕਾਬਲੇ ਅਤੇ ਨਾਲ ਭਾਸ਼ਣ ਮੁਕਾਬਲੇ, ਕਵਿਤਾ ਮੁਕਾਬਲੇ ਹੋਏ। ਇਹ ਦਸਤਾਰ ਮੁਕਾਬਲਾ ਚੱਲ ਰਿਹਾ ਬੱਚਿਆਂ ਦਾ। ਸਤਿਕਾਰਯੋਗ ਵੀਰ ਸਤਨਾਮ ਸਿੰਘ ਜੀ ਦਸਤਾਰ ਕੋਚ ਨੇ ਜੋ ਪਿੰਡ ਬੱਲਰੇ ਤੋਂ, ਉਹ ਜੱਜ ਸਾਹਿਬਾਨ ਦੇ ਸੇਵਾ ਨਿਭਾਉਣ ਵਾਸਤੇ ਪਹੁੰਚੇ। ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਅਤੇ ਦਮਾਲਿਆਂ ਦੇ ਮੁਕਾਬਲੇ ਹੋਏ ਅਤੇ ਇੱਥੇ ਬੱਚੇ ਜਿਹੜੇ ਦਸਤਾਰ ਮੁਕਾਬਲੇ ਦੇ ਵਿੱਚ ਭਾਗ ਲੈ ਰਹੇ ਨੇ। ਜਿਵੇਂ ਇੱਥੇ ਗੁਰਬਾਣੀ ਕੰਠ ਮੁਕਾਬਲਾ ਹੋ ਰਿਹਾ, ਇਸ ਮੁਕਾਬਲੇ ਦੇ ਵਿੱਚ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ ਕਾਲਾ ਬੱਲਰਿਆਂ ਤੋਂ, ਸਾਡੇ ਗ੍ਰੰਥੀ ਸਾਹਿਬਾਨ ਬਾਬਾ ਕਾਲਾ ਜੀ ਦੇਲਾ ਸ਼ੀਹਾਂ ਤੋਂ ਅਤੇ ਹੋਰ ਵੀਰ ਨਾਲ ਬੈਠੇ ਨੇ। ਇਹ ਬੱਚੇ ਜਿਹੜੇ ਗੁਰਬਾਣੀ ਕੰਠ ਵਾਲੇ ਮੁਕਾਬਲੇ ਹੋਏ, ਇੱਥੇ ਵੱਖ-ਵੱਖ ਸਟੇਜਾਂ ਤਿਆਰ ਕੀਤੀਆਂ ਗਈਆਂ। ਕਾਫੀ ਬੱਚਿਆਂ ਨੇ ਬਾਣੀ ਸੁਣਾਈ ਹੈ। ਦਰਬਾਰ ਸਾਹਿਬ ਦੇ ਵਿੱਚ ਬੱਚਿਆਂ ਦੀ ਹਾਜ਼ਰੀ ਤੁਸੀਂ ਵੇਖ ਰਹੇ ਹੋ, ਤਿੰਨ ਸੌ ਦੇ ਕਰੀਬ ਬੱਚਾ ਸੀ ਜੀ ਦਰਬਾਰ ਸਾਹਿਬ ਦੇ ਵਿੱਚ ਹਾਜ਼ਰ। ਇੱਥੇ ਜਿਹੜੇ ਕਵਿਤਾ ਮੁਕਾਬਲਾ ਹੋ ਰਿਹਾ, ਭਾਸ਼ਣ ਮੁਕਾਬਲਾ ਇੱਥੇ ਹੋਏਗਾ। ਇੱਥੇ ਬੱਚਿਆਂ ਨੇ, ਛੋਟੇ ਛੋਟੇ ਬੱਚੇ ਸੀ, ਬਹੁਤ ਕਮਾਲ ਦੀਆਂ ਕਵਿਤਾਵਾਂ, ਭਾਸ਼ਣ ਮੁਕਾਬਲੇ ਹੋਏ, ਬੜੀਆਂ ਸੋਹਣੀਆਂ ਕਵਿਤਾਵਾਂ ਬੋਲੀਆਂ। ਮੈਡਮ ਮਨਦੀਪ ਕੌਰ ਜੀ ਬੈਠੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਸਾਰੇ ਸਕੂਲ ਜਿੰਨਿਆਂ ਨੇ ਵੀ ਪਾਰਟੀਸਪੇਟ ਕੀਤਾ, ਬੱਚੇ ਭੇਜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੇਵਾਦਾਰ ਵੀਰ ਸੇਵਾ ਕਰ ਰਹੇ ਨੇ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅਤੇ ਹੋਰ ਮਾਤਾਵਾਂ ਭੈਣਾਂ ਦਾ ਸਭ ਤੋਂ ਵੱਡਾ ਉਪਰਾਲਾ ਯੋਗਦਾਨ ਇਹ ਹੈ, ਪ੍ਰਸ਼ਾਦੇ ਦੀ ਸੇਵਾ ਜਿਹੜੀ ਚੱਲ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਸਤਿਕਾਰਯੋਗ ਮਾਤਾਵਾਂ ਭੈਣਾਂ ਨੇ ਜਿਹੜੀਆਂ ਯੋਗਦਾਨ ਆ ਮਾਤਾਵਾਂ ਭੈਣਾਂ ਦਾ, ਪ੍ਰਸ਼ਾਦੇ ਦੀ ਸੇਵਾ ਚੱਲਦੀ ਉਹਦੇ ਵਿੱਚ ਯੋਗਦਾਨ ਪਾਉਂਦੇ ਨੇ। ਅਤੇ ਇੱਧਰ ਸਤਿਕਾਰਯੋਗ ਸਾਡੇ ਸਿੰਘ ਸਾਹਿਬਾਨ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਬੱਚਿਆਂ ਦੀ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਵੀਸ਼ਰੀ ਮੁਕਾਬਲੇ, ਕਵਿਤਾ ਮੁਕਾਬਲੇ, ਭਾਸ਼ਣ ਮੁਕਾਬਲੇ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਕਿਉਂਕਿ ਇਹੋ ਜਿਹੇ ਉਪਰਾਲੇ ਹਰ ਸਾਲ ਹੋਣੇ ਚਾਹੀਦੇ ਨੇ, ਕਿਉਂਕਿ ਜਿਹੋ ਜਿਹੇ ਉਪਰਾਲੇ ਹੋਣਗੇ ਸਾਡੇ ਬੱਚੇ ਗੁਰਬਾਣੀ ਨਾਲ, ਗੁਰਮਤਿ ਨਾਲ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ।